ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾਉਣ ਲੱਗੇ ਛੋਟਾ ਜਿਹਾ ਬਲੌਗ ਹੈ ਜੀ, ਜ਼ਿਆਦਾ ਵੱਡਾ ਨਹੀਂ ਬਣਾਵਾਂਗੀ ਮੈਂ। ਤਾਂ ਦੇਖੋ, ਬਲੌਗ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸਦੀ ਕਿ ਲੇਡੀਜ਼ ਨੂੰ ਉੱਠ ਕੇ ਕਿਚਨ ਦਾ ਕੰਮ ਹੁੰਦਾ ਕਿ ਬਾਥਰੂਮ ਚੋਂ ਫਰੈਸ਼ ਹੋ ਕੇ ਆਏ ਆਪਣਾ, ਹਨਾ, ਤਾਂ ਆ ਕੇ ਸਿੱਧਾ ਆਪਾਂ ਤਾਂ ਚਾਹ ਵਾਲੀ ਪਤੀਲੀ ਨੂੰ ਜਾਂਦੇ ਹੁੰਦੇ ਹਾਂ। ਇੱਧਰ ਦੇਖੋ ਗੈਸ ਤੇ, ਹਨਾ, ਸੁਬਾਹ ਚਾਹ ਚੂਹ ਪੀ ਕੇ ਆਪਾਂ ਫਿਰ ਤਵਾ ਧੋ ਕੇ ਰੱਖ ਲਿਆ, ਕਿਉਂਕਿ ਨਾਸ਼ਤਾ ਮੇਰਾ ਬਾਅਦ ਚ ਬਣਾਉਂਦੇ ਹਾਂ ਆਪਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਧਰ ਤੇ ਆਪਾਂ ਲਿਆਏ ਆ ਥੋੜ੍ਹੀ ਜਿਹੀ ਅੱਜ ਤੋੜ ਕੇ ਪੁਦੀਨਾ, ਤੇ ਪੁਦੀਨੇ ਦੀ ਮੈਂ ਚਟਨੀ ਬਣਾਵਾਂਗੀ। ਮੈਨੂੰ ਗਰਮ ਗਰਮ ਪਰੌਂਠੇ ਤੇ ਪੁਦੀਨੇ ਦੀ ਚਟਨੀ ਮਲਾਈ ਦੇ ਵਿੱਚ ਪਾ ਕੇ ਖਾਣੀ ਬਹੁਤ ਚੰਗੀ ਲੱਗਦੀ। ਵੈਸੇ ਮੈਨੂੰ ਮਲਾਈ ਡਾਕਟਰ ਦੀ ਮਨ੍ਹਾ ਕੀਤੀ ਹੋਈ ਆ, ਘਿਓ, ਦੇਸੀ ਮਲਾਈ, ਇਹ ਚੀਜ਼ਾਂ ਮੈਨੂੰ ਮਨ੍ਹਾ ਨੇ, ਪਰ ਫਿਰ ਵੀ ਮੈਂ ਕਦੇ ਕਦੇ ਖਾ ਹੀ ਲੈਂਦੀ ਹੁੰਦੀ ਹਾਂ, ਹੈ ਨਾ, ਦਿਲ ਤਾਂ ਕਰਦਾ ਹੀ ਹੈ। ਇਹ ਪਾਣੀ ਦੀ ਬੋਤਲ ਭਰ ਕੇ ਰੱਖਾਂਗੀ, ਜਿਹਦੇ ਵਿੱਚ ਮੈਂ ਪਾਵਾਂਗੀ ਡਬਲਯੂ ਐਚ ਓ ਦਾ ਘੋਲ ਪਾਵਾਂਗੀ। ਇਹ ਅਸੀਂ ਡੇਲੀ ਮੈਂ ਨਹੀਂ ਪੀਂਦੀ, ਮੇਰੇ ਹਸਬੈਂਡ ਪੀਂਦੇ ਆ, ਮੈਂ ਤਾਂ ਕਦੇ ਕਦੇ ਪੀਂਦੀ ਹੁੰਦੀ ਹਾਂ, ਮੈਂ ਜ਼ਿਆਦਾ ਨਹੀਂ ਪੀਂਦੀ ਗੀ। ਅਤੇ ਇਹ ਅੱਛਾ ਹੁੰਦਾ ਨਾ, ਨਿੰਬੂ ਹੁੰਦਾ ਇਹਦੇ ਵਿੱਚ। ਵੈਸੇ ਅਸੀਂ ਨਿੰਬੂ ਵੀ ਨਿਚੋੜ ਕੇ ਮੈਂ ਪਾ ਦਿੰਦੀ ਹਾਂ, ਕਦੇ ਇਹ ਵੀ ਪਾਉਂਦੀ ਹਾਂ। ਇਹਨੂੰ ਪਾਣੀ ਦੀ ਬੋਤਲ ਨੂੰ ਮੈਂ ਠੰਡੇ ਪਾਣੀ ਨਾਲ ਭਰ ਕੇ, ਜ਼ਿਆਦਾ ਠੰਡਾ ਨਹੀਂ ਕਰਨਾ, ਥੋੜ੍ਹੇ ਠੰਡੇ ਨਾਲ ਭਰ ਕੇ ਇਹਦੇ ਵਿੱਚ ਮੈਂ ਪਾ ਕੇ ਰੱਖਾਂਗੀ। ਠੀਕ ਆ ਜੀ। ਅਤੇ ਆਂਡੇ ਆਪਾਂ ਉਬਾਲ ਕੇ ਰੱਖ ਦਿੱਤੇ ਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਕਿ ਮੈਂ ਆਂਡੇ ਮੈਂ ਨਹੀਂ ਖਾਂਦੀ, ਮੇਰੇ ਹਸਬੈਂਡ ਖਾਂਦੇ ਨੇ ਆਂਡੇ, ਅਤੇ ਆਪਾਂ ਉਹਨਾਂ ਲਈ ਇਹ ਉਬਾਲ ਕੇ ਰੱਖ ਦਿੱਤੇ ਨੇ। ਅਤੇ ਆਪਣੇ ਭਾਂਡੇ ਦੋ ਕੀ ਨੇ, ਮੈਂ ਤੁਹਾਨੂੰ ਦਿਖਾਵਾਂ। ਮੇਰੇ ਬੇਟੇ ਨੇ ਪਿੱਛੇ ਜਿਹੇ ਮੈਨੂੰ ਗਿਫਟ ਲਿਆ ਕੇ ਦਿੱਤਾ ਸੀ ਪਿਛਲੀ ਦੀਵਾਲੀ 'ਤੇ, ਠੀਕ ਆ, ਜਦੋਂ ਆਪਣੀ ਦੀਵਾਲੀ ਪਿਛਲੀ ਨਿਕਲ ਗਈ ਦੋ ਹਜ਼ਾਰ ਤੇਈ ਵਾਲੀ, ਤਾਂ ਉਹਨੇ ਮੈਨੂੰ ਦਿੱਤਾ ਸੀ ਲਿਆ ਕੇ ਏਅਰ ਫਰਾਇਰ, ਮੈਂ ਜਿਹੜਾ ਕਦੀ ਨਹੀਂ ਵਰਤਿਆ, ਇੱਦਾਂ ਢੱਕ ਕੇ ਰੱਖਿਆ ਹੋਇਆ ਮੈਂ ਇਹਨੂੰ। ਅਤੇ ਮੈਨੂੰ ਬਹੁਤ ਹੁੰਦਾ, ਕਿਉਂਕਿ ਮੈਂ ਵਰਤਣਾ ਨਹੀਂ, ਮੈਂ ਕੁਛ ਖਾਣਾ ਨਹੀਂ ਹੁੰਦਾ ਜ਼ਿਆਦਾ, ਇਸ ਲਈ। ਹੁਣ ਮੇਰਾ ਬੇਟਾ ਆਏਗਾ ਤਾਂ ਫਿਰ ਸਾਡੇ ਘਰੇ ਬਹੁਤ ਨਵੀਆਂ ਨਵੀਆਂ ਆਈਟਮਾਂ ਤਿਆਰ ਹੁੰਦੀਆਂ ਨੇ, ਹੈ ਨਾ। ਹੁਣ ਤਾਂ ਅਸੀਂ ਹਸਬੈਂਡ ਵਾਈਫ ਆ, ਦੋਨੇ ਸਿੰਪਲ ਖਾਣਾ ਖਾਣਾ ਪਸੰਦ ਕਰਦੇ ਹਾਂ, ਪਰ ਮੇਰੇ ਬੇਟੇ ਨੂੰ ਬਹੁਤ ਹੁੰਦਾ ਕਿ ਚੰਗੀਆਂ ਚੰਗੀਆਂ ਚੀਜ਼ਾਂ ਜਿਹੀਆਂ ਖਾਣ ਉਹ ਖਾਣ, ਹੈ ਨਾ, ਅਤੇ ਮੈਂ ਵੀ ਉਹਨਾਂ ਨੂੰ ਬਣਾ ਕੇ ਦਿੰਦੀ ਹੈਗੀ। ਪਰ ਮੈਂ ਵਿਚਾਰੇ ਨੇ ਕਦੇ ਹਾਲ ਹੀ ਨਹੀਂ ਪੁੱਛਿਆ, ਢੱਕ ਕੇ ਰੱਖਿਆ। ਮੈਂ ਸੋਚਦੀ ਸੀ ਕਿ ਇਹਦਾ ਕਵਰ ਬਣਾ ਕੇ ਰੱਖਦੇ ਹੈ ਨਾ, ਤਾਂ ਫਿਰ 'ਚ ਟਾਈਮ ਨਹੀਂ ਲੱਗਿਆ। ਟਾਈਮ ਦਾ ਮਤਲਬ ਕਿ ਮੈਂ ਘੋਲ ਕਰ ਗਈ ਹਾਂ, ਵੈਸੇ ਤਾਂ ਚਲੋ ਟਾਈਮ ਹੀ ਸੀ, ਦੋ ਸੀਣਾ ਲਾਉਣ ਦਾ ਕੀ ਹੁੰਦਾ ਵਾ। ਤਾਂ ਮੇਰਾ ਬੇਟਾ ਵੀ ਬੋਲਿਆ ਕਿ ਤੁਸੀਂ ਰੈਡੀਮੇਡ ਲੈ ਆਓ, ਤਾਂ ਮੈਂ ਰੈਡੀਮੇਡ ਲਿਆਉਣੀ ਚਾਹੀਦੀ। ਹਰ ਚੀਜ਼ 'ਤੇ ਪੈਸਾ ਲਾਉਣਾ ਆਪਾਂ ਨੂੰ ਚੰਗਾ ਨਹੀਂ ਹੁੰਦਾ ਗਾ। ਅਤੇ ਇਹਦੀ ਮੈਂ ਉੱਪਰ ਹੁਣ ਲਿਆ ਕੇ ਖੁਦ ਬਣਾਵਾਂਗੀ, ਟਾਈਮ ਕੱਢਾਂਗੀ। ਮੇਰੇ ਕੋਲ ਕੱਪੜਾ ਵੀ ਲਿਆਂਦਾ ਪਿਆ ਅਤੇ ਪਰ ਮੈਂ ਇਹਨੂੰ ਸਾਫ਼ ਕਰਕੇ ਥੋੜ੍ਹਾ ਰੱਖ ਹੀ ਦੇਵਾਂ, ਹੈ ਨਾ। ਅਤੇ ਇਹ ਲਿਆ ਕੇ ਦਿੱਤਾ ਸੀ ਓਵਨ ਉਹਨੇ ਮੈਨੂੰ ਉਹ ਤੋਂ ਪਿਛਲੀ 'ਤੇ, ਹੈ ਨਾ, ਅਤੇ ਤੇਈ ਦੇ ਵਿੱਚ ਇਹ ਗਿਫਟ ਦਿੱਤਾ ਉਹਨੇ ਮੈਨੂੰ, ਅਤੇ ਬਾਈ ਦੇ ਵਿੱਚ ਇਹ ਓਵਨ ਦਾ ਗਿਫਟ ਦਿੱਤਾ ਸੀਗਾ, ਹੈ ਨਾ, ਉਹਨੇ ਓਵਨ ਦਿੱਤਾ ਸੀਗਾ। ਓਵਨ ਨੂੰ ਤਾਂ ਮੈਂ ਇਸਤੇਮਾਲ ਕਰਦੀ ਜ਼ਿਆਦਾ ਨਹੀਂ। ਇਹਦੇ ਓਵਨ ਦੇ ਵਿੱਚ ਮੈਂ ਇਡਲੀ ਬਣਾ ਕੇ ਖਾ ਲਈ ਜਾਂ ਮੈਂ ਚੌਲ ਬਣਾ ਲਏ, ਹੈ ਨਾ, ਸਬਜ਼ੀ ਗਰਮ ਕਰ, ਇਹ ਚੀਜ਼ਾਂ ਮੈਂ ਇਹਨੂੰ ਇਸਤੇਮਾਲ ਇੱਦਾਂ ਹੀ ਕਰ ਲੈਂਦੀ ਹੁੰਦੀ ਹਾਂ। ਮੈਂ ਜ਼ਿਆਦਾ ਨਹੀਂ ਬਣਾਉਂਦੀ ਹੁੰਦੀ ਇਹਦੇ 'ਚ ਵੀ ਚੀਜ਼ਾਂ, ਕਿਉਂਕਿ ਮੈਨੂੰ ਬਾਰ ਬਾਰ ਇਹ ਚੀਜ਼ਾਂ ਦਾ, ਲਾਈਟ ਵਾਲੀਆਂ ਚੀਜ਼ਾਂ ਤੋਂ ਮੈਂ ਬਹੁਤ ਦੂਰ ਰਹਿਣਾ ਪਸੰਦ ਕਰਦੀ ਹਾਂ। ਇਹਦੇ ਉੱਪਰ ਮੈਂ ਆਹੀ ਕੱਪੜਾ ਪਾ ਦਿੱਤਾ ਆਪਾਂ ਨੇ ਕਿ ਚਲੋ ਇਹਨਾਂ ਦੇ ਕੱਪੜਾ ਬਣਾਉਣ ਦੀ ਮੈਨੂੰ ਘੋਲ ਆ, ਸੱਚੀ ਗੱਲ ਆ, ਮੈਨੂੰ ਘੋਲ ਬਹੁਤ ਹੋਈ ਵੀ ਆ ਹਰ ਕੰਮ ਦੀ, ਕਾਫੀ ਕੰਮਾਂ ਦੀ ਘੋਲ ਆ ਮੈਨੂੰ।
ਤੇ ਮੈਂ ਹੁਣ ਇਹਦੇ ਉੱਪਰ ਵੀ ਇਦਾਂ ਹੀ ਕੱਪੜਾ ਪਾ ਕੇ ਰੱਖ ਦਿਆਂਗੀ। ਆਪਾਂ ਇਹਨੂੰ ਵਰਤਣਾ ਜਦੋਂ ਦਿਲ ਕੀਤਾ ਵਰਤ ਲਾਂਗੇ ਹਨਾ। ਕਦੇ ਕਦੇ ਮੈਂ ਸੋਚਦੀ ਹੁੰਦੀ ਹਾਂ ਕਿ ਇਹਨੂੰ ਚੱਕ ਕੇ ਰੱਖ ਦਿਆਂ ਬਕਸੇ 'ਚ ਬੰਦ ਕਰਕੇ, ਜਿਹੜੇ ਡੱਬੇ 'ਚ ਲੈ ਕੇ ਆਂਦਾ ਆਪਾਂ ਆਪਾਂ ਉਹਦੇ ਵਿੱਚ ਹੀ ਇਹਨੂੰ ਰੱਖ ਦਈਏ ਹਨਾ। ਤੇ ਹੁਣ ਪਹਿਲਾਂ ਆਪਾਂ ਦੋ ਕੁ ਭਾਂਡੇ ਪਏ ਨੇ, ਆਪਾਂ ਉਹ ਧੋ ਲਈਏ ਨਾ, ਜ਼ਿਆਦਾ ਨਹੀਂ। ਹਸਬੈਂਡ ਵਾਈਫ ਦੇ ਕਿੰਨੇ ਕੁ ਭਾਂਡੇ ਹੋਣੇ ਨੇ ਸਾਡੇ, ਦੋ ਗਲਾਸ ਤੇ ਇੱਕ ਚਾਹ ਵਾਲੀ ਪਤੀਲੀ। ਮੈਂ ਜ਼ਿਆਦਾ ਨਹੀਂ ਭਾਂਡੇ ਮੇਰੇ ਹੁੰਦੇ, ਬਸ ਇਹੀ ਦੋ ਭਾਂਡੇ ਆ ਜਿਹੜੇ ਆਪਾਂ ਨੇ ਧੋ ਕੇ ਰੱਖ ਦੇਣੇ ਨੇ। ਉਸ ਤੋਂ ਬਾਅਦ ਫਿਰ ਆਪਣਾ ਨਾਸ਼ਤੇ ਪਾਣੀ ਦੀ ਤਿਆਰੀ ਹੋ ਜਾਏਗੀ। ਪਰ ਨਾਸ਼ਤਾ ਇਸ ਤੋਂ ਬਾਅਦ ਬਣਾਵਾਂਗੇ ਆਪਾਂ, ਪਹਿਲਾਂ ਨਾਲ ਆਪਾਂ ਬਣਾਉਣੀ ਆ ਚਟਨੀ ਹੈ ਨਾ, ਜਿਹੜੀ ਆਪਾਂ ਖਾਣੀ ਆ, ਮੈਂ ਉਹ ਬਣਾਉਣੀ ਆ, ਚੀਨੀ ਪਾ ਕੇ ਬਣਾਵਾਂਗੀ ਮੈਂ ਚਟਨੀ। ਤਾਂ ਤੇ ਤੁਸੀਂ ਵੀ ਦੇਖਿਓ ਕਦੀ ਪਰੌਂਠੇ ਦੇ ਨਾਲ ਨਾ ਆਪਣਾ ਚਟਨੀ ਖਾਓਗੇ ਪੁਦੀਨੇ ਵਾਲੀ, ਬਹੁਤ ਹੀ ਅੱਛੀ ਲੱਗਦੀ ਹੈ। ਮਲਾਈ ਪਾ ਕੇ ਖਾਓ ਚਾਹੇ ਦੇਸੀ ਘਿਓ, ਤੇ ਅਗਰ ਮੱਖਣ ਆ ਤੁਹਾਡੇ ਕੋਲ ਤਾਂ ਤੁਸੀਂ ਮੱਖਣ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਮੱਖਣ ਨਹੀਂ, ਮੈਂ ਅੱਜ ਮੇਰਾ ਮਲਾਈ ਨੂੰ ਦਿਲ ਕਰਦਾ, ਮੱਖਣ ਵੀ ਮੇਰਾ ਬਣਾਉਣ ਵਾਲਾ ਪਿਆ ਵਾ। ਆਪਾਂ ਇਹਨੂੰ ਬੜੇ ਆਰਾਮ ਨਾਲ ਧੋਣਾ ਵਾ, ਕਿਉਂਕਿ ਛੋਟੇ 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 ਕੰਮ ਕਿਚਨ 'ਚ ਵੜ ਜਾਓ ਨਾ, ਮੁੱਕਦੇ ਨਹੀਂ ਹੁੰਦੇ ਹੈ ਨਾ। ਤੇ ਪਰ ਹੁਣ ਮੇਰਾ ਥੋੜ੍ਹਾ ਜਿਹਾ ਧਿਆਨ ਦੂਸਰੇ ਪਾਸੇ ਹੋਇਆ ਵਾ ਤੇ ਮੇਰਾ ਕਿਚਨ ਵੱਲ ਧਿਆਨ ਥੋੜ੍ਹਾ ਘੱਟ ਗਿਆ ਹੋਇਆ। ਪਰ ਮੈਂ ਕਲੀਨ ਕਰਨ ਤੋਂ ਕਰਦੀ ਹਾਂ ਹੁਣ, ਜਦੋਂ ਕੰਮ ਕਰਦੀ ਹਾਂ ਥੋੜ੍ਹਾ ਥੋੜ੍ਹਾ ਨਾਲ ਆਪਾਂ ਕਲੀਨ ਕਰਦੇ ਹਾਂ, ਪਰ ਫਿਰ ਵੀ ਉਸ ਤਰੀਕੇ ਦੀ ਕਲੀਨ ਨਹੀਂ ਮੇਰੇ ਤੋਂ ਹੋਈ ਜਿਸ ਤਰੀਕੇ ਦੀ ਹੋਣੀ ਚਾਹੀਦੀ ਸੀ। ਤੇ ਆਪਣੇ ਇੰਨੇ ਕੁ ਭਾਂਡੇ ਸੀ ਹੁੰਦੇ, ਇਹ ਆਪਾਂ ਰੱਖਿਆ ਜੇ ਭਾਂਡੇ ਵਾਸਤੇ, ਇਹ ਭਾਂਡੇ ਸਾਫ਼ ਕਰਨ ਆਂਡਿਆਂ ਵਾਲੇ ਵਾਸਤੇ ਰੱਖਿਆ ਹੋਇਆ ਮੇਰਾ ਅਲੱਗ। ਮੈਂ ਇਹਨੂੰ ਧੋ ਸਵਾਰ ਕੇ ਇਹਦੇ ਉੱਪਰ ਹੀ ਰੱਖ ਦਿੰਦੀ ਹੁੰਦੀ ਹਾਂ। ਇਹ ਹੈਗੇ ਦੂਸਰੇ ਭਾਂਡਿਆਂ ਵਾਸਤੇ, ਹਲਕਿਆਂ ਵਾਸਤੇ। ਹਲਕੇ ਦਾ ਮਤਲਬ ਕਿ ਜਿਵੇਂ ਗਲਾਸ ਕੌਲੀਆਂ ਦੇ ਇੱਦਾਂ ਦੇ ਹਨ, ਇੱਦਾਂ ਦੇ ਰੱਖੇ ਹੋਏ ਸੀ। ਇਹਨੂੰ ਵੀ ਇੱਥੇ ਨਾਲ ਹੀ ਰੱਖ ਦਿਆਂਗੇ। ਇਹ ਰੱਖੇ ਆਪਾਂ ਜਿੱਦਾਂ ਪਤੀਲੀ ਵਗੈਰਾ ਹਨਾ ਲੱਗ ਜੇ ਕੁਛ ਨਾਲ ਉੱਦਾਂ ਦਾ। ਤੇ ਮੈਂ ਇੰਨੀ ਕੁ ਆਪਣਾ ਘਰ ਦਾ ਕੰਮ ਹੁੰਦਾ, ਕੋਈ ਜ਼ਿਆਦਾ ਵੱਡੇ ਕੰਮ ਨਹੀਂ ਹੁੰਦੇ ਸਾਡੇ ਹਸਬੈਂਡ ਵਾਈਫ ਦਾ, ਕੋਈ ਜ਼ਿਆਦਾ ਸਾਡਾ ਖਾਣੇ ਪਾਣੇ ਵਾਲਾ ਚੱਕਰ ਨਹੀਂ, ਕਿਉਂਕਿ ਅਸੀਂ ਸਿੰਪਲ ਖਾਣਾ ਹੀ ਪਸੰਦ ਸਿੰਪਲ ਖਾਣਾ ਹੀ ਅਸੀਂ ਪਸੰਦ ਕਰਦੇ ਹਾਂ। ਸਾਨੂੰ ਜ਼ਿਆਦਾ ਤਲੀਆਂ ਫਰਾਈ ਚੀਜ਼ਾਂ ਇਹਨਾਂ ਤੋਂ ਅਸੀਂ ਥੋੜ੍ਹਾ ਪਰਹੇਜ਼ ਕਰਦੇ ਹੁੰਦੇ ਹੈਗੇ। ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਕਿ ਛੋਟੇ ਛੋਟੇ ਕੰਮ ਲੇਡੀਜ਼ ਲਈ ਬਹੁਤ ਹੋ ਜਾਂਦੇ ਨੇ, ਤੇ ਆਪਾਂ ਛੋਟੇ ਛੋਟੇ ਕੰਮਾਂ ਨੂੰ ਵੀ ਸਭ ਤੋਂ ਪਹਿਲਾਂ ਤਰਜੀਹ ਦੇਣੀ ਆ। ਤੇ ਆਪਾਂ ਲੱਗੇ ਹਾਂ ਪੁਦੀਨੇ ਦੀ ਹੁਣ ਚਟਨੀ ਬਣਾਉਣ ਹਨਾ, ਜਿਹਦੇ 'ਚ ਮੈਂ ਇੱਕ ਪਿਆਜ਼ ਪਾਇਆ, ਜ਼ਿਆਦਾ ਨਹੀਂ ਪਾਇਆ, ਮੈਂ ਇੱਕ ਪਿਆਜ਼ ਪਾਇਆ, ਥੋੜ੍ਹਾ ਨਮਕ ਪਾ ਲਿਆ, ਤਿੰਨ ਮੈਂ ਹਰੀਆਂ ਮਿਰਚਾਂ ਪਾ ਲਈਆਂ। ਤੇ ਮੈਂ ਇਹਦੇ ਲਾਸਟ ਵਿੱਚ ਨਾ ਜੀਰਾ ਜ਼ਰੂਰ ਪਾਵਾਂਗੀ। ਤੇ ਤੁਹਾਡੇ ਕੋਲ ਜੀਰੇ ਦਾ ਪਾਊਡਰ ਦਾ ਤੁਸੀਂ ਜੀਰੇ ਦਾ ਪਾਊਡਰ ਪਾ ਲਓ। ਅਗਰ ਤੁਸੀਂ ਇਹਨੂੰ ਤੜਕਾ ਲਾ ਕੇ ਖਾਣੀ ਚਾਹੁੰਦੇ ਹੋ ਤਾਂ ਤੜਕਾ ਲਾ ਕੇ ਵੀ ਖਾ ਸਕਦੇ ਆ। ਤੇ ਆਪਾਂ ਹੁਣ ਚਟਨੀ ਕਰਕੇ ਤਿਆਰ, ਤੇ ਫਿਰ ਪਰੌਂਠੇ ਦੇ ਉੱਤੇ ਗਰਮ ਗਰਮ ਪਰੌਂਠੇ ਦੇ ਉੱਤੇ ਧਰ ਕੇ ਖਾਵਾਂਗੇ। ਤੇ ਤੁਹਾਨੂੰ ਆਪਾਂ ਚਟਨੀ ਦੇ ਵਿੱਚ ਪਾਵਾਂਗੇ ਥੋੜੀ ਚੀਨੀ। ਚੀਨੀ ਵੈਸੇ ਅਸੀਂ ਖਾਂਦੇ ਨਹੀਂ, ਪਰ ਅੱਜ ਮੈਂ ਜ਼ਰੂਰ ਪਾਵਾਂਗੀ, ਕਿਉਂਕਿ ਜ਼ਿਆਦਾ ਨਹੀਂ ਪਾਉਣੀ ਆਪਾਂ, ਚੀਨੀ ਥੋੜੀ ਪਾਵਾਂਗੇ। ਚੀਨੀ ਨੂੰ ਬਹੁਤ ਦੂਰ ਪਰਹੇਜ਼ ਕਰਦੇ ਹੁੰਦੇ ਹਾਂ ਨਾ, ਤੁਹਾਨੂੰ ਪਤਾ ਕਿ ਅਸੀਂ ਆਮ ਚੀਜ਼ਾਂ ਜਿਹੜੀ ਬਣਾਉਣੇ ਆ ਉਹ ਚੀਨੀ ਨਹੀਂ ਪਾਉਂਦੇ। ਇਹ ਮੈਂ ਆਪਣੇ ਘਰ ਗਈ ਸੀ ਤਾਂ ਮੇਰੀ ਦਰਾਣੀ ਨੇ ਚਟਨੀ ਬਣਾਈ ਤਾਂ ਮੈਂ ਚੀਨੀ ਪਾਈ, ਥੋੜਾ ਟੇਸਟ ਲੱਗੀ ਉਹਦੇ। ਵੈਸੇ ਅਸੀਂ ਸ਼ੱਕਰ ਪਾਉਣੇ ਹੁੰਦੇ, ਸ਼ੱਕਰ ਮੇਰੇ ਕੋਲੇ ਖਤਮ ਹੋਈ ਹੋਈ ਹੈਗੀ ਤੇ ਆਪਾਂ ਸ਼ੱਕਰ ਨਹੀਂ ਇਹ 'ਚ ਪਾ ਲਈ ਹੁੰਦੀ ਹੈ ਨਾ, ਪਰ ਉਹ ਵੀ ਕਦੇ ਕਦੇ। ਤੇ ਆਪਣੇ ਛੋਟੇ ਛੋਟੇ ਕੰਮ ਨੇ। ਹਾਂਜੀ, ਆਪਾਂ ਚਟਨੀ ਬਣਾ ਲਈ ਆ ਤੇ ਆਪਾਂ ਇਹਨੂੰ ਗਰਮ ਗਰਮ ਪਰੌਂਠੇ ਦੇ ਨਾਲ ਖਾਵਾਂਗੇ। ਦੇਖੋ ਚਟਨੀ ਬਣਾ ਲਈ ਹੈ ਨਾ, ਇਹ 'ਚ ਮਲਾਈ ਪਾਵਾਂਗੇ। ਮੈਂ ਮਲਾਈ ਨਾਲ ਹੀ ਖਾਣੀ, ਮੇਰਾ ਅੱਜ ਮੇਰਾ ਮੂਡ ਸੀ ਕਿ ਮੈਂ ਮਲਾਈ ਬਣਾ ਕੇ ਹੀ ਮਲਾਈ ਦੇ ਨਾਲ ਖਾਵਾਂ ਇਹਨੂੰ, ਹਨਾ। ਤੁਸੀਂ ਵੀ ਚਟਨੀ ਨੂੰ ਬਣਾ ਕੇ ਘਰੇ ਦਿਆ ਕਰੋ, ਕਿਉਂਕਿ ਚ ਚਟਨੀ ਹੀ ਬਹੁਤ ਵਧੀਆ ਚੀਜ਼ ਹੁੰਦੀ ਹੈ ਜਿਹੜੀ ਹਾਜ਼ਮੇਦਾਰ ਹੁੰਦੀ ਹੈ ਪੁਦੀਨੇ ਦੀ ਚਟਨੀ। ਤੇ ਆਪਾਂ ਵੀ ਇਸ ਕਰਕੇ ਪਾਈ ਆ। ਤੇ ਮੈਂ ਇਹਦੇ ਵਿੱਚ ਹਿੰਗ ਨਹੀਂ ਪਾਈਗੀ, ਵੈਸੇ ਮੈਂ ਇਹਦੇ ਹਿੰਗ ਪਾਉਣੀ, ਅਦਰਕ ਵੀ ਪਾ ਲੈਣੀ, ਪਰ ਮੇਰੇ ਹਸਬੈਂਡ ਨੂੰ ਫਿਰ ਅਦਰਕ ਵਾਲੀ ਚਟਨੀ ਚੰਗੀ ਘੱਟ ਲੱਗਦੀ, ਤਾਂ ਆਪਾਂ ਇਸ ਲਈ ਬਿਨਾਂ ਅਦਰਕ ਤੋਂ ਬਣਾਈ ਹੈ। ਤੁਸੀਂ ਵੀ ਬਣਾਇਆ ਕਰੋ, ਬੱਚਿਆਂ ਨੂੰ ਦਿਆ ਕਰੋ, ਹਾਜ਼ਮੇਦਾਰ ਚੀਜ਼। ਆਪਾਂ ਕਰਦੇ ਹਾਂ ਨਾਸ਼ਤੇ ਦੀ ਤਿਆਰੀ। ਪਰੌਂਠੇ ਆਪਾਂ ਬਣਾ ਕੇ ਆਰਾਮ ਨਾਲ ਹੁਣ ਚਟਨੀ ਦੇ ਨਾਲ ਖਾਵਾਂਗੇ। ਤੇ ਪਰੌਂਠੇ ਆਪਾਂ ਬਣਾਉਣ ਲੱਗੇ, ਜ਼ਿਆਦਾ ਨਹੀਂ, ਸਾਡਾ ਨਾਸ਼ਤਾ ਬਹੁਤ ਘੱਟ ਬਣਦਾ ਵਾ। ਹਾਂਜੀ, ਪਰਮਾਤਮਾ ਹਰ ਘਰ ਦੇ ਵਿੱਚ ਰੋਟੀ ਪੱਕਦੀ ਰੱਖੇ, ਵਾਹਿਗੁਰੂ ਹਰ ਘਰ ਦੇ ਵਿੱਚ ਦੋ ਫੁਲਕੇ ਬਣਦੇ ਰਹਿਣ, ਹਨਾ। ਤੇ ਇੰਨਾ ਵੀ ਪਰਮਾਤਮਾ ਸਭ ਨੂੰ ਸਭ ਕੁਝ ਦੇਵੇ ਕਿ ਉਹਨੂੰ ਕਿਸੇ ਗਰੀਬ ਦੇ ਅੱਗੇ ਹੱਥ ਨਾ ਅੱਡਣਾ ਪਵੇ, ਹਨਾ। ਇਹੀ ਇੱਕ ਰੋਟੀ ਦੀ ਖਾਤਰ ਇਨਸਾਨ ਦੂਰ ਦੂਰ ਤੱਕ ਘੁੰਮਦਾ ਹੈ, ਸਿਰਫ ਇਹ ਇੱਕ ਰੋਟੀ ਦੀ ਖਾਤਰ। ਪਾਪੀ ਪੇਟ ਦਾ ਸਵਾਲ ਕਹਿ ਦਿੰਦੇ ਨੇ ਜੀ, ਸਾਡੀ ਵੀ ਭੁੱਖ ਜ਼ਿਆਦਾ ਹੀ ਵੱਧ ਗਈ ਹੈਗੀ। ਪਾਪੀ ਪੇਟ ਦਾ ਸਵਾਲ ਤੇ ਅਸੀਂ ਆ ਜਾਂਦੇ ਹਾਂ, ਪਰ ਅਸੀਂ ਇਹ ਨਹੀਂ ਸੋਚਦੇ ਕਿ ਪਾਪੀ ਪੇਟ ਹੀ ਸਾਡਾ ਐਡਾ ਵੱਡਾ ਵੱਧ ਗਿਆ ਜੀ। ਆਪਣਾ ਨਾਸ਼ਤਾ ਹੋ ਗਿਆ ਤਿਆਰ। ਆਪਾਂ ਜ਼ਿਆਦਾ ਨਹੀਂ ਬਣਾਉਂਦੇ ਹੁੰਦੇ, ਤਿੰਨ ਕੁ ਪਰੌਂਠੇ ਹੀ ਹੁੰਦੇ ਨੇ ਸਾਡੇ, ਬਣਾ ਕੇ ਰੱਖਤਾ। ਇਹ ਤੋਂ ਕਰਾਂਗੇ ਆਪਾਂ ਨਾ ਇਹ ਤੋਂ ਸੈਲਫ ਸਾਫ਼, ਹਨਾ। ਤੇ ਬਾਕੀ ਇਹ ਹੁੰਦਾ ਸਿਆਣਿਆਂ ਤੋਂ ਸੁਣਿਆ ਮੈਂ, ਜਿੰਦੇ ਜਿੱਥੋਂ ਤੱਕ ਬਜ਼ੁਰਗ ਸੁਣਿਆ, ਤਵਾ ਆਪਾਂ ਚੁੱਲ੍ਹੇ ਤੇ ਰੱਖਿਆ ਆਪ, ਤਾਂ ਆਪ ਹੀ ਇਹਨੂੰ ਸਾਈਡ ਤੇ ਕਰਨਾ ਚਾਹੀਦਾ, ਦੂਸਰੇ ਤੋਂ ਨਹੀਂ ਚੁਕਾਉਣਾ ਚਾਹੀਦਾ। ਬਜ਼ੁਰਗਾਂ ਤੋਂ ਸੁਣਦੇ ਆਪਾਂ, ਆਪਾਂ ਇੰਨਾ ਵਾਰ ਨਹੀਂ, ਆਪਾਂ ਨੂੰ ਸਿਰਫ ਬਜ਼ੁਰਗਾਂ ਤੋਂ ਸੁਣ ਕੇ ਹੀ ਅਕਲ ਆਉਂਦੀ ਹੈਗੀ। ਵੈਸੇ ਤਾਂ ਆਪਾਂ ਨੂੰ ਕਿੱਥੇ ਅਕਲ ਹੁੰਦੀ ਹੈ ਨਾ, ਅੱਗੇ ਦੀ ਅੱਗੇ ਤੋਂ ਹੀ ਇਹ ਪਤਾ ਲੱਗਦਾ ਹੈਗਾ। ਲਓ ਜੀ, ਆਪਣਾ ਨਾਸ਼ਤਾ ਤਿਆਰ ਹੈ। ਪੁਦੀਨੇ ਦੀ ਚਟਣੀ, ਮਲਾਈ ਨਾਲ ਦੋ ਪਰੌਂਠੇ। ਤੁਸੀਂ ਇਹ ਮਤ ਸੋਚਣਾ ਕਿ ਇਹ ਰੋਟੀ ਕਾਲੀ ਕਿਉਂ ਦਿੰਦੀ ਹੈ। ਅਸੀਂ ਸ਼ੂਗਰ ਫਰੀ ਆਟਾ ਖਾਂਦੇ ਹਾਂ, ਅਸੀਂ ਦੂਸਰਾ ਆਟਾ ਬਹੁਤ ਬਹੁਤ ਘੱਟ ਖਾਂਦੇ ਹੈਗੇ, ਸ਼ੂਗਰ ਫਰੀ ਆਟਾ ਹੀ ਖਾਂਦੇ ਹਾਂ ਅਸੀਂ, ਤੇ ਇਸ ਲਈ ਸ਼ੂਗਰ ਫਰੀ ਆਟੇ ਦੀ ਰੋਟੀ ਹੈ। ਤੁਸੀਂ ਵੀ ਸ਼ੂਗਰ ਫਰੀ ਆਟਾ ਹੀ ਖਾ ਲਿਆ ਕਰੋ। ਕਣਕ ਤਾਂ ਆਪਾਂ ਨਾਲ ਸਾਰੀ ਖਾਂਦੇ ਖਾਂਦੇ ਚੰਗੀ ਵੀ ਨਹੀਂ ਰਹਿੰਦੀ ਸਾਰੀ ਦਿਹਾੜੀ ਕਣਕ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ ਜੀ।